ਮੈਂ ਤੇ ਕਹਿੰਦਾ 21ਵੀਂ ਸਦੀ ਦਾ ਸਾਡਾ ਯੋਧਾ ਵਾ ਭਾਈ ਸੰਦੀਪ ਸਿੰਘ ਸਣੀ, ਜਿਹੜੇ ਕਾਰਜ ਇਹਨੇ ਕਰਕੇ ਵਿਖਾ ਤੇ ਇੱਕ ਵਾਰ ਫੇਰ ਭਾਈ ਜਿੰਦੇ ਤੇ ਭਾਈ ਸੁੱਖੇ ਵਾਲਾ ਇਤਿਹਾਸ ਦੁਹਰਾ ਕੇ ਵਿਖਾਇਆ। ਮਤਲਬ ਦੁਸ਼ਮਣ ਹਮੇਸ਼ਾ ਹੀ ਭੁਲੇਖੇ 'ਚ ਰਿਹਾ। ਦੁਸ਼ਮਣ ਦਾ ਭੁਲੇਖਾ ਇਹ ਰਿਹਾ ਵੀ ਮੈਂ ਸਿੱਖ ਕੌਮ ਦੇ ਉੱਪਰ ਤਸ਼ੱਦਦ ਕਰਕੇ, ਤਸੀਹੇ ਕਰਕੇ ਵੀ ਸ਼ਾਇਦ ਕਿਤੇ ਇਹਨਾਂ ਤੋਂ ਭੱਜ ਜਾਵਾਂਗਾ, ਪਰ ਇਹ ਇਤਿਹਾਸ ਕੌਮ ਸਾਡੀ ਭੁੱਲਦੀ ਨਹੀਂ। ਜੇਕਰ ਕੌਮ ਦੇ ਉੱਪਰ ਕਿਸੇ ਸਮੇਂ ਜ਼ੁਲਮ ਹੋਏ, ਸਮੇਂ-ਸਮੇਂ ਸਿਰ ਜ਼ੁਲਮ ਹੁੰਦੇ, ਅੱਜ ਵੀ ਸਿੱਖ ਉੱਪਰ ਜ਼ੁਲਮ ਹੋ ਰਹੇ ਆ, ਪਰ ਸਿੱਖ ਹੋਇਆਂ ਜ਼ੁਲਮਾਂ ਨੂੰ ਕਦੇ ਵੀ ਵਿਸਾਰਦਾ ਨਹੀਂ, ਕਦੇ ਵੀ ਭੁੱਲਦਾ ਨਹੀਂ। ਸਿੱਖ ਦੀ ਮਾਨਸਿਕਤਾ ਦੇ ਵਿੱਚ ਇੱਕ ਜਿਹੜੀ ਗੁਰੂ ਪਾਤਸ਼ਾਹ ਜੀ ਦੀ ਦਿੱਤੀ ਹੋਈ ਸੋਚ ਆ, ਉਹ ਪਈ ਆ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੇ ਖੇਤ। ਸਿੱਖ ਦੀ ਮਾਨਸਿਕਤਾ ਦੇ ਵਿੱਚੋਂ ਉਹ ਕਦੇ ਵੀ ਉਭਾਰ ਨਿਕਲ ਕੇ ਬਾਹਰ ਆ ਸਕਦਾ। ਇਸੇ ਤਰ੍ਹਾਂ ਹੀ ਭਾਈ ਸੰਦੀਪ ਸਿੰਘ ਸਣੀ, ਜਿਨ੍ਹਾਂ ਪਹਿਲਾਂ ਸੂਰੀ ਠੋਕਿਆ, ਕੀ ਉਹਨੇ ਕੋਈ ਪਲੈਨਿੰਗ ਨਹੀਂ ਕੀਤੀ ਵੀ ਮੈਂ ਸੂਰੀ ਨੂੰ ਮਾਰਨਾ। ਇੱਕ ਸਿੱਖ ਹੋਣ ਦੇ ਨਾਤੇ ਉਹਨੇ ਸਾਹਮਣੇ ਵੇਖਿਆ ਵੀ ਇਹ ਸਿੱਖਾਂ ਦੀਆਂ ਧੀਆਂ ਭੈਣਾਂ ਨੂੰ 2% ਵਾਲਿਆਂ ਨੂੰ ਕਹਿੰਦਾ ਵੀ ਮੈਂ ਨੇਸਤੋ ਨਾਬੂਦ ਕਰ ਦੂੰ, ਖਤਮ ਕਰ ਦੂੰਗਾ। ਤੇ ਸੰਦੀਪ ਸਿੰਘ ਸਣੀ ਨੇ ਆਪਣਾ ਲਾਇਸੈਂਸੀ ਰਿਵਾਲਵਰ ਕੱਢ ਕੇ ਤੇ ਸੂਰੀ ਦੀ ਹਿੱਕ 'ਚ ਠਾਹ ਠਾਹ ਕਰਦੀਆਂ ਠੋਕੀਆਂ ਤੇ ਧੁਰ ਦਰਗਾਹ ਦੀ ਟਿਕਟ ਦੇ ਦਿੱਤੀ। ਫਿਰ ਵੀ ਉਹ ਜੇਲ੍ਹ 'ਚ ਰਿਹਾ, 2-3 ਸਾਲ ਹੋ ਗਏ ਜੇਲ੍ਹ ਦੇ ਵਿੱਚ, ਫਿਰ ਵੀ ਉਹਦੇ ਅੰਦਰੋਂ ਉਹ ਜਜ਼ਬਾ, ਉਹ ਕੌਮ ਪ੍ਰਤੀ ਪਿਆਰ, ਉਹ ਕੌਮ ਦਾ ਦਰਦ ਕਿਤੇ ਖਤਮ ਨਹੀਂ ਹੋਇਆ। ਉਸੇ ਤਰ੍ਹਾਂ ਫਿਰ ਜਦੋਂ ਉਹ ਜੇਲ੍ਹ ਦੇ ਵਿੱਚ ਉਹ ਚੜ੍ਹ ਕੇ ਆਏ, ਵੇਖੋ, ਜਿਹੜਾ ਚੜ੍ਹ ਕੇ ਆ ਜਾਵੇ ਖਾਲਸਾ, ਉਹਨੂੰ ਕਦੇ ਮਾਫ ਨਹੀਂ ਕਰਦਾ। ਜਿਹੜਾ ਨਿਮ ਕੇ ਆਵੇ ਖਾਲਸਾ, ਗਲੇ ਦੇ ਨਾਲ ਲਾ ਲੈਂਦਾ। ਖਾਲਸੇ ਨੇ ਮਾਫੀਆਂ ਵੀ ਇਤਿਹਾਸ ਦੇ ਵਿੱਚ ਬੜਿਆਂ ਵੱਡੇ ਪਾਪੀਆਂ ਨੂੰ ਵੀ ਮਾਫੀਆਂ ਦੇ ਦਿੱਤੀਆਂ, ਪਰ ਜਿਹੜਾ ਚੜ੍ਹ ਕੇ ਆਇਆ ਖਾਲਸਾ, ਉਹਨੂੰ ਕਦੇ ਮਾਫ ਨਹੀਂ ਕਰਦਾ। ਸੂਬਾ ਸਰਹੰਦ ਫੇਰ ਚੜ੍ਹ ਕੇ ਆਇਆ ਤੇ ਸਣੀ ਨੇ ਧੁਰ ਦਰਗਾਹ ਦੀ ਟਿਕਟ ਦਿੱਤੀ। ਸਾਨੂੰ ਉਸ ਯੋਧੇ ਤੇ ਮਾਣ ਆ, ਸਾਨੂੰ ਫਖਰ ਆ।